ਸਮੂਹ ਅੰਮ੍ਰਿਤਸਰ ਨਿਵਾਸੀਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਅੱਜ ਮੈਂ ਇਸ ਜਿਹੜਾ ਪੈਟਰੋਲੀਅਮ ਪ੍ਰੋਡਕਟਸ ਦੇ ਡਰਾਈਵਰ ਵੱਲੋਂ ਜਿਹੜੀ ਸਟ੍ਰਾਈਕ ਚੱਲ ਰਹੀ ਹੈ ਉਹਦੇ ਮੁਤਲਕ ਤੁਹਾਨੂੰ ਬਰੀਫ ਕਰਨ ਲੱਗਿਆ ਕਿ ਮੈਂ ਦੇਖ ਰਿਹਾ ਕਿ ਕਾਫੀ ਥਾਵਾਂ ਤੇ ਵਕ-ਵਕ પેટ્રોલ ਪੰਪਾਂ ਦੇ ਉੱਤੇ ਕਾਫੀ ਭੀੜ ਜਮਾ ਹੋਈ ਹੋਈ ਹੈ ਤੇ ਪੈਨਿਕ ਬਾਇੰਗ ਚੱਲ ਰਹੀ ਹੈ ਸੋ ਇਸ ਕਰਕੇ ਮੈਂ ਤੁਹਾਨੂੰ ਸਾਰੇ ਅੰਮ੍ਰਿਤਸਰ ਨਿਵਾਸੀਆਂ ਨੂੰ ਆਸ਼ਵਾਸ਼ਣ ਦੇਣਾ ਚਾਹੁੰਦਾ ਕਿ ਇੱਕ ਤਾਂ ਤੇਲ ਦੀ ਸਪਲਾਈ ਲਾਈਨ ਬਾਰੇ ਕੋਈ ਵੀ ਕਮੀ ਨਹੀਂ ਹੈ ਤੇ ਸਾਡੇ ਬੇਸਿਕਲੀ ਜਿਹੜੇ ਪੰਜਾਬ ਨੂੰ ਦੇਖੀਏ ਤੇ ਤਿੰਨ ਵੱਡੇ ਟਰਮੀਨਲ ਹੈਗੇ ਆਕਰੋਸ ਜਿਹੜੀ ਆਇਲ ਮਾਰਕੀਟਿੰਗ ਕੰਪਨੀਆਂਜ਼ ਨੇ ਚਾਹੇ ਉਹ ਇੰਡੀਅਨ ਆਇਲ ਹੋਵੇ ਜਾਂ BPCL HPCL ਇਹ ਜਿਹੜੀ ਵੱਡੀ ਕੰਪਨੀਆਂ ਨੇ ਜਿਹੜੀ ਸਾਰੇ ਤੇਲ ਦੀ ਸਪਲਾਈ ਨੂੰ ਉਹ ਕਰਦੇ ਆ ਨੇ ਸਾਰੇ ਪੈਟਰੋਲ ਪੰਪਸ ਨੂੰ ਸੋ ਇਹਨਾਂ ਦੇ ਟਰਮੀਨਲ ਜਲੰਧਰ ਦੇ ਵਿੱਚ ਬਠਿੰਡਾ ਦੇ ਵਿੱਚ ਤੇ ਸੰਗਰੂਰ ਦੇ ਵਿੱਚ ਨੇ ਮੇਰੀ ਸਾਰੇ ਡੀਸੀਸ ਨਾਲ ਗੱਲਬਾਤ ਚੱਲ ਰਹੀ ਹੈ ਤੇ ਲੇਟੈਸਟ ਜਿਹੜੀ ਸਾਡੇ ਅਮ੍ਰਿਤਸਰ ਜਿਲ੍ਹੇ ਦੀ ਸਪਲਾਈ ਉਹ ਜਲੰਧਰ ਤੋਂ ਆਉਂਦੀ ਹੈ ਜਲੰਧਰ ਤੋਂ ਇਹ ਸਟ੍ਰਾਈਕ ਕਾਲ ਆਫ ਹੋ ਗਈ ਹੈ ਤੇ ਉੱਥੋਂ ਜਿਹੜੀ ਹੈਗੀ ਇਹ ਸਪਲਾਈ ਲਾਈਨ ਬਿਲਕੁਲ ਹੁਣ ਲੇਟੈਸਟ ਹੀ ਮੇਰੀ ਉਥੇ ਡਿਪਟੀ ਕਮਿਸ਼ਨਰ ਨਾਲ ਗੱਲ ਹੋਈ ਹੈ ਤੇ ਰੀਸਟੋਰ ਹੋ ਗਈ ਹੈ ਤਾਂ ਕਿਸੇ ਨੂੰ ਵੀ ਪੈਨਿਕ ਦੇ ਵਿੱਚ ਆ ਕੇ ਬਾਇੰਗ ਦੇ ਲੋਡ ਨਹੀਂ ਹੈ ਇਸ ਤੋਂ ਇਲਾਵਾ ਵੀ ਅਸੀਂ ਜਿਹੜਾ ਸਾਡਾ ਫੂਡ ਸਪਲਾਈ ਵਿਭਾਗ ਹੈ ਜਿਹੜਾ ਕਿ ਓਵਰਆਲ ਤੇਲ ਦੀ ਸਪਲਾਈ ਤੇ ਪੈਟਰੋਲ ਪੰਪਸ ਨੂੰ ਸੁਪਰਵਾਈਜ਼ ਕਰਦਾ ਹੈ ਉਹਨਾਂ ਦੀ ਵੀ ਸਾਰੇ ਥਾਵਾਂ ਤੇ ਡਿਊਟੀ ਲਗਾਈ ਗਈ ਹੈ ਵੀ ਕੋਈ ਵੀ ਬਲੈਕ ਮਾਰਕੀਟਿੰਗ ਜਾਂ ਹੋਲਡਿੰਗ ਕਿਸੇ ਵੀ ਪੈਟਰੋਲ ਪੰਪ ਓਨਰਸ ਵੱਲੋਂ ਨਾ ਕੀਤੀ ਜਾਵੇ ਸੋ ਉੱਥੇ ਵੀ ਸਾਡਾ ਚੈੱਕ ਕੀਤਾ ਗਿਆ ਤੇ ਕਿਉਂਕਿ ਖਾਸ ਕਰ ਸਪਲਾਈ ਲਾਈਨ ਸੀ ਰিস্টੋਰ ਹੋ ਗਈਆਂ ਨੇ ਬਠਿੰਡੇ ਤੋਂ ਵੀ ਮੇਰੀ ਡਬਲਿਊਪੀ ਕਮਿਸ਼ਨਰ ਤੋਂ ਮੈਂ ਅਪਡੇਟ ਲਿਆ ਉੱਥੇ ਵੀ ਸਪਲਾਈ ਲਾਈਨਸ ਰিস্টੋਰ ਹੋ ਗਏ ਹੈ ਜਲੰਧਰ ਵੀ ਸਟ੍ਰਾਈਕ ਖੁੱਲ ਚੁੱਕੀ ਹੈ ਸੋ ਕੋਈ ਵੀ ਤੁਹਾਨੂੰ ਪੈਨਿਕ ਦੇ ਵਿੱਚ ਆ ਕੇ ਬਾਇੰਗ ਤੇ ਹੋਲਡਿੰਗ ਦੇ ਵਿੱਚ ਆਨ ਦੀ ਲੋਡ ਨਹੀਂ ਲਾਈਨਾਂ ਦੇ ਵਿੱਚ ਲੱਗਨ ਦੀ ਲੋਡ ਨਹੀਂ ਤੇ ਇਹ ਮਸਲਾ ਰਿਜ਼ੋਲਵ ਹੋ ਚੁੱਕਾ ਹੈ ਤੇ ਇਸ ਬਾਰੇ ਕੋਈ ਪੈਨਿਕ ਜਾਂ ਅੱਗੇ ਰਿਊਮਰਸ ਨਾ ਫੈਲਾਈ ਜਾਣ ਧੰਨਵਾਦ ਤੁਹਾਡਾ ਬਹੁਤ ਬਹੁਤ